ਚਲੋ ਸਤਿ ਸ਼੍ਰੀ ਅਕਾਲ ਗਾਇਸ ਤੇ ਸਾਰਿਆਂ ਨੂੰ। ਤੇ ਹੁਣ ਆਪਾਂ ਮਟਰ ਤੋੜਨ ਲੱਗੇ ਆ, ਕਿਉਂਕਿ ਅੱਜ ਆਪਾਂ ਬਣਾਉਣਾ ਵਾ ਆਲੂ ਮਟਰ ਦੀ ਸਬਜ਼ੀ ਤੇ ਨਾਲ ਤੰਦੂਰ ਦੀਆਂ ਰੋਟੀਆਂ, ਤੰਦੂਰੀ ਰੋਟੀਆਂ। ਤੇ ਹੁਣ ਸਭ ਤੋਂ ਪਹਿਲਾਂ ਓ ਵਾਓ, ਤੋਤਾ ਵੀ ਮਟਰ ਖਾ ਕੇ ਗਿਆ, ਉਹ ਬਹਿ ਗਿਆ ਹੁਣ।
ਅੱਛਾ, ਉਹ ਵੀ ਲੱਗੇ ਹੋਏ ਆ ਖਾਣ।
ਹਾਂ, ਤੇ ਚਲੋ ਹੁਣ ਆਪਾਂ ਮਟਰ ਤੋੜ ਲਈਏ, ਜਿਸ ਕਾਰਨ ਪੂਰੀ ਸੁਸਤੀ ਪਈ ਹੋਈ, ਜਿਸ ਕਾਰਨ ਜਲਦੀ ਜਲਦੀ ਤੋੜ, ਇੱਥੇ ਢੇਰੀ ਲਾ ਦੀ ਤੇ ਲੈ ਆਈ।
ਮੇਰਾ ਤਾਂ ਖਾਣ ਨੂੰ ਜੀ ਕਰਦਾ ਵਾ।
ਠੀਕ ਆ, ਜਲਦੀ ਤੋੜ।
ਰੋੜੇ ਤੋਂ ਜਿਵੇਂ ਤੂੰ ਪਿੰਨੀ ਜਿਵੇਂ ਕੱਟ ਕੇ ਆਇਆ।
ਤੇ ਆਪਾਂ ਹੁਣ
ਸਾਰੇ ਜਾਣੇ ਇੱਥੇ ਮਟਰ ਤੋੜਨ ਡਏ ਆ, ਅਸੀਂ ਕਿਹਾ ਇਕੱਠੇ ਤੋੜ ਲਈਏ।
ਮਟਰ ਤੋੜਦੇ ਪਏ,
ਹਵਾ ਬਹੁਤ ਵਧੀਆ ਚੱਲਦੀ ਪਈ, ਮੀਂਹ ਪਿਆ ਸਵੇਰੇ ਬਹੁਤ ਜ਼ਿਆਦਾ ਤੇ ਮੀਂਹ ਮੂੰਹ ਨਾਲ ਮੌਸਮ, ਹਵਾ ਠੰਡੀ ਚੱਲਦੀ ਪਈ, ਇਸ ਕਰਕੇ ਮੈਂ ਤਾਂ ਬਈ ਕੋਟ ਪਾ ਕੇ ਆ ਗਿਆ ਅੱਜ।
ਥੋੜੇ ਤੋੜਨੇ ਤਾਂ ਠੀਕ ਆ।
ਰੱਜੀ ਉਹ ਯਾਰ ਵੈਸੇ ਜਿਸ ਕਰਨ ਬੋਰੇ ਭਰਨੇ ਕਿੰਨੇ ਔਖੇ ਆ।
ਦੇਖ ਲਓ। ਹਾਂ,
ਮੈਂ ਉਹੀ ਤਾਂ ਕਹਿੰਦੀ, ਮੈਂ ਕਿਹਾ ਆਪਾਂ ਬੋਰਿੰਗ ਲੱਗਦਾ ਪਿਆ ਆਹ ਚਾਰ ਕੁ ਤੋੜਨ।
ਨਹੀਂ, ਮੌਸਮ ਐਡਾ ਸੋਹਣਾ ਠੰਡਾ ਮੌਸਮ ਹੋ ਕੇ ਵੀ ਨਹੀਂ ਜੀ ਕਰਦਾ ਤੁਹਾਡਾ, ਤੇ ਫਿਰ ਉਦਾਂ ਕੀ ਕਰਨਾ?
ਨਹੀਂ ਹੁੰਦਾ। ਨਹੀਂ, ਜੇ ਤੂੰ ਪੈਸੇ ਦਊਂਗਾ ਨਾ ਦਿਹਾੜੀ, ਫੇਰ ਤੋੜ ਲਾਂਗੇ।
ਹੂੰ ਸਹੀ ਗੱਲ।
ਦਿਹਾੜੀ ਦੀ ਗੱਲ ਆ ਨਾ, ਫੇਰ ਦਿਹਾੜੀ ਦੇਵੇਂਗਾ ਤਾਂ ਅਸੀਂ ਤੋੜ ਵੀ।
ਕੀ ਦਿਹਾੜੀ ਦੀ ਗੱਲ ਆ? ਹਾਂ, ਮੈਂ ਦਿੰਨਾ ਦਿਹਾੜੀ ਦਸ ਰੁਪਈਏ।
ਕਿੰਨੀ? ਨਹੀਂ, ਕਦੀ ਵੀ ਨਹੀਂ ਤੋੜਾਂਗੇ।
ਨਹੀਂ ਨਹੀਂ, ਗੱਲ ਕਰਨੀ ਚੱਜ ਦੀ ਯਾਰ।
ਚੱਲ ਜ਼ੀਰੋ ਜ਼ੀਰੋ ਲਾ ਲਓ ਮਗਰ।
ਤੀਹ ਨਹੀਂ, ਤੀਹ ਵੀ ਨਹੀਂ, ਸੌ ਵੀ ਘੱਟ
ਸੌ ਰੁਪਈਆ ਘੱਟ ਆ ਬੋਰੇ ਮਗਰ ਦੇ, ਹਮ, ਜਿਵੇਂ ਲਾ ਲਾ ਨੌ ਸੌ ਰੁਪਈਆ,
ਭਰਾਵਾ।
ਦਿਹਾੜੀ ਦਾ। ਹਾਂ, ਇੱਕ ਬੋਰੇ।
ਦੋ ਹਜ਼ਾਰ ਰੁਪਈਆ ਸੈਂਡ ਕਰਦੀ ਯਾਰ, ਗੱਲ ਖਤਮ।
ਸ਼ੀਸ਼ਾ ਹੈਗਾ?
ਹੈਂ
ਸ਼ੀਸ਼ਾ ਹੈਗਾ?
ਸ਼ਕਲ ਦਿਖਾਉਣੀ ਵਿਚਾਰੇ ਨੂੰ।
ਹੈਗਾ, ਜਾ ਘਰੇ ਜਾ।
ਹੈਂ, ਫੇ ਵੇਖ ਲਈ ਉਹਦੇ ਚ ਵੀ ਸੌ ਰੁਪਈਏ ਵਰਗਾ ਮੂੰਹ ਹੈਗਾ ਕਿ ਦਹਾਂ ਵਾਲਾ।
ਓਹੋ,
ਸੌ ਅੱਛਾ ਮਤਲਬ ਨਹੀਂ ਹੈਗਾ,
ਕਿੰਨੇ ਵਾਲਾ ਵਾ?
ਵੱਧ ਵਾਲਾ ਹੋ ਗਿਆ ਫਿਰ।
ਤੀਹਾਂ ਵਾਲਾ।
ਚਲੋ ਬਈ, ਬਣਾਉਣਾ ਕੀ ਆ, ਮੈਨੂੰ ਇਹ ਤਾਂ ਪਤਾ ਹੀ ਨਹੀਂ।
ਆਲੂ ਮਟਰ ਦੀ ਸਬਜ਼ੀ।
ਦੇਖੋ ਬਈ, ਰੁੱਖ ਜਿਹੜੇ ਆ ਹਜੇ ਮੋਟਰ ਤੇ ਕੋਈ ਵੀ ਰੁੱਖ ਨਹੀਂ ਫੁੱਟਾ, ਮਤਲਬ ਸਾਰੇ ਹਜੇ ਪੱਤੇ ਇਦਾਂ ਵਾ, ਜੋ ਫੁੱਟ ਗਏ ਤੇ ਹਰਾ ਭਰਾ ਹੋ ਜਾਣਾ, ਦੇਖਿਓ ਕੁਛ ਦਿਖਦਾ ਨਹੀਂ ਹੁੰਦਾ ਤਾਂ ਨੂੰ। ਤੋੜ ਲਓ, ਬਸ ਕਰੋ, ਬਹੁਤ ਆ।
ਥਾਲੀ ਥੋੜੀ ਚਾਹੀਦੀ ਲਾਪਰੀ, ਆ ਲੈ ਆ ਮਟਰ ਕੱਢ ਕੇ ਇਹਦੇ ਚ।
ਆਹ ਫੜ।
ਆਹ ਦੇ, ਆਹ ਥਾਲੀ ਦੇ ਦੇ।
ਚਲੋ ਜੀ, ਮੈਂ ਵੀ ਭੁੱਖ ਲੱਗੀ, ਮੈਂ ਕਿਹਾ ਚੱਲ ਮੋਟਰ ਤੇ ਜਾ ਕੇ ਰੋਟੀਆਂ ਹੀ ਖਾ ਲਾਂਗੇ।
ਅਸੀਂ ਰੋਟੀ ਨਹੀਂ ਖਾਧੀ ਇਹ।
ਤੇ ਮਟਰ ਕੱਢ ਲਈਏ, ਆਪਦੇ ਹੀ ਮਟਰ ਆ, ਤੋੜ ਕੇ ਲੈ ਆਂਦੇ ਆ, ਹੁਣ ਉਹਨਾਂ ਨੂੰ ਕੱਢਦੇ ਆ ਆਪਾਂ।
ਇਹਦੇ ਨਾਲੋਂ ਹੋਰ ਵਧੀਆ ਕੀ ਹੋ ਸਕਦਾ ਕਿ ਆਪਦੇ ਘਰ ਦੀ ਸਬਜ਼ੀ ਆ ਤੇ ਉਹਨੂੰ ਹੀ ਆਪਾਂ ਕੱਢਣਾ ਵਾ।
ਬਾਈ ਹਲਵਾਈ ਤੂੰ ਵੀ।
ਆ ਇੱਥੇ ਇੱਕ ਛਿੱਲਾਂ ਰੱਖੀ ਆ।
ਹੂੰ
ਹਾਂ ਬਈ, ਇੱਥੇ ਆ ਇੱਥੇ ਛਿੱਲਾਂ ਜਿਸ ਤਰ੍ਹਾਂ ਨਾਲ, ਠੀਕ
ਉਹ ਸ਼ਾਵਾ ਤੁਹਾਡੇ ਬੱਚਿਓ,
ਹੂੰ
ਆ। ਹੋਰ ਫਿਰ ਸੁਣਾਓ ਗੱਲਾਂ ਬਾਤਾਂ, ਕਿਵੇਂ ਤੁਹਾਡੀ ਜ਼ਿੰਦਗੀ ਵਧੀਆ ਚੱਲਦੀ ਆ?
ਸੁਣਾਉਣੇ ਜ਼ਿੰਦਗੀ ਤਾਂ ਬਹੁਤ ਘੈਂਟ ਆ।
ਤੇਰੀ ਤਾਂ ਪਤਾ ਹੀ ਆ।
ਆ ਜਿਹੜਾ ਕਹਿੰਦਾ ਮੇਰੇ ਸੂਈਆਂ ਚੁੱਭਦੀਆਂ, ਉਹਨੂੰ ਪੁੱਛਦੇ ਆ ਸੂਈਆਂ ਕਿੱਦਾਂ ਚੁੱਭਦੀਆਂ ਹੀ, ਮਾੜਾ ਦੱਸੇਗਾ?
ਦੱਸ ਦੋ ਮਾੜਾ ਜਿਹਾ ਭਾਜੀ,
ਬਾਕੀਆਂ ਨੇ ਕਿਹੜਾ ਵੇਖੀ ਵੀਡੀਓ, ਕੀ ਉਹਨਾਂ ਨੂੰ ਦੱਸੇਗਾ?
ਲੈ ਉਹ ਤੁਸੀਂ ਦੇਖ ਲਿਓ ਜਿਹੜਾ ਆਪਾਂ ਪ੍ਰ- ਸਾਵਧਾਨ ਪੰਜਾਬ
ਲਿੰਕ ਦੇ ਦਾਂਗੇ ਗਾਇਸ।
ਦੱਸਣ ਲੱਗ ਪਿਆ ਦੱਸ।
ਨਾ, ਉਹ ਕਿਉਂ ਨਹੀਂ ਵੇਖੀ ਰੱਜੀ?
ਹਾਂ,
ਸਾਵਧਾਨ ਪੰਜਾਬ ਵੇਖ ਲਿਓ, ਉਹਦੇ ਸੂਈਆਂ ਚੁੱਭੀਆਂ ਸੀ, ਕਿੱਦਾਂ ਚੁੱਭੀਆਂ ਸੀ ਉਹਦੇ ਬਾਰੇ ਦੱਸ ਦੂਗਾ ਮੁੰਡਾ।
ਕੋਈ ਨਹੀਂ ਚੁੱਭੀ।
ਐਡੀਆਂ ਵੱਡੀਆਂ ਪੱਗਾਂ ਦੇ ਵਿੱਚ ਸੂਈਆਂ ਕਿੱਦਾਂ ਚੁੱਭ ਸਕਦੀਆਂ, ਇਹ ਪ੍ਰਸ਼ਨ ਸੀ ਸਾਡਾ ਬਈ।
ਪਬਲਿਕ ਗਾਣ ਉਹ ਕਹਾਣੀ ਸੀ, ਤੂੰ ਤਸਲੀ ਚ ਸਮਝੀ ਜਾਂਦਾ।
ਨਹੀਂ
ਕਹਿ ਜੇ ਸਕ੍ਰਿਪਟ ਵੀ ਆਪ ਦੱਸੀ।
ਹੂੰ
ਨਾ, ਸੂਈਆਂ ਚੁੱਭਣ ਵਾਲੀ ਮੈਂ ਇਹਨੂੰ ਕਿਹਾ, ਤੂੰ ਕਹਿੰਦਾ ਸੂਈਆਂ ਚੁੱਭਦੀਆਂ ਪਈਆਂ।
ਗੱਲ ਪਹਿਲਾਂ ਪੂਰੀ ਕਰ ਲਾ ਫੇਰ ਹੱਸ ਲਈ।
ਕਿਉਂ? ਮੈਨੂੰ ਨਾ ਸੋਚ ਕੇ ਹਾਸਾ ਆਉਂਦਾ।
ਤੁੱਕ ਸਿੱਟੀ ਆਉਂਦਾ ਉੱਤੇ ਵਿੱਚ ਵੇਖ ਲੈ ਮਟਰਾਂ ਦੇ।
ਨਾ ਪਾਗਲ,
ਹੱਸ ਨਾ, ਬਾਛਣਾ ਡਿੱਗਦੀਆਂ।
ਇਹ ਤਾਂ ਉਹੀ ਆ ਗੱਲ ਜੀ, ਉਹ ਸਮਝ ਆ ਗਈ।
ਹੂੰ
ਅੱਜ ਹਵਾ ਬੜੀ ਹੈ ਨਾ, ਕੰਮ ਫੁੱਲ ਹੋਇਆ ਪਿਆ
ਮੀਮਸ ਬਣਾ ਤਾ। ਅੱਜ ਨਾ ਆਸੇ ਪਾਸੇ ਸ਼ਾਂਤੀ ਬਹੁਤ ਆ, ਟਿਕ ਬਣਦੀ ਆ
ਹਨਾ। ਆਪਾਂ ਇੱਥੇ ਆਏ ਤੇ ਵੇਲਾ ਨੈਚੁਰਲ ਆਪੇ ਹੀ
ਫੇਰ ਤੁਸੀਂ ਆਟੋ ਹੀ ਲੈ ਲਓ।
ਇਸ ਕਰ।
ਇਹ ਗੱਲ ਬਣੀ ਵੈਸੇ ਕੋਈ ਤੇਰੀ
ਨਹੀਂ, ਤੂੰ ਕਹਿਣਾ ਆਪਣੀ ਆਟੋਮੈਟਿਕ ਹੀ ਗੱਲ ਬਣ ਜਾਂਦੀ ਵਿੱਚ।
ਨਹੀਂ। ਹਾਂ, ਤੇ ਇਹਦੇ ਚ
ਤੂੰ ਆਟੋ ਲੈ ਲਓ, ਤੂੰ ਕਹਿ ਉਹ
ਫਿਰ ਜੋ ਮਰਜ਼ੀ ਬੋਲ ਦੋ ਹਨਾ, ਇਹ ਕਬਲੀ ਦਾ
ਤਾਂ ਇਦਾਂ ਹੀ ਕਈ ਕਰਦੇ ਆ ਕਮੇਡੀ, ਕਈ ਕਮੇਡੀ ਤਾਂ ਕਮੇਡੀ ਹੋਤੀ ਹੈ।
ਇੱਕ ਤਾਂ ਮਜ਼ਾ ਹੀ ਬੜਾ ਆਉਂਦਾ ਮਿੱਠੇ ਜਿਹੇ ਮਟਰ ਖਾ ਕੇ, ਬਾਕੀ ਗੱਲ ਹੋਰ।
ਸਹੀ ਕਿਹਾ ਈ, ਸਹੀ।
ਖਾਣੇ ਨਹੀਂ ਨਾ ਖੁਦ,
ਉਹਦਾ ਮੂੰਹ ਰੁਕਦਾ ਹੀ ਨਹੀਂ ਜਦੋਂ ਕੱਢੀ ਜਾਈਏ ਨਾ।
ਇਹ ਵੀ ਫਰਕ ਹੁੰਦਾ ਨਾ ਥੋੜਾ ਜਿਹਾ, ਵਾਈਬ ਮੈਚ ਹੋ ਜਾਂਦੀ ਹੈ ਨਾ ਦੋਸਤਾਂ ਦੀ।
ਇਕੱਠੇ ਬਹਿੰਦੇ ਸੀ, ਉਹ ਆਪਾਂ ਬਹਿੰਦਾ ਸੀ ਉਦੋਂ ਹੀ।
ਨਾ ਮਤਲਬ ਉਹ ਮੇਰੇ ਨਾਲ ਪਤਾ ਕਿਉਂ ਜ਼ਿਆਦਾ ਹੁੰਦਾ ਸੀ, ਅਸੀਂ ਬੈਂਚ ਤੇ ਇਕੱਠੇ ਬਹਿਣੇ, ਇਹ ਬਹਿੰਦਾ ਹੁੰਦਾ ਸੀਗਾ ਅਹ, ਪੰਕਜ ਨਾਲ, ਹਨਾ।
ਹੂੰ
ਇਹ- ਇਹਨਾਂ ਨੇ ਪਤਾ ਕੀ ਕਰਨਾ, ਇੱਕ ਅ- ਅਭਿਆਸ।
ਉਹ ਆਹ ਕੌਣ? ਹਾਂ,
ਹਾਂ, ਇੱਕ ਮਿੰਟ, ਕੋਈ ਨਹੀਂ, ਗੱਲ ਕਰ ਲੈਣੇ, ਬਾਅਦ ਸੁਣ ਜਾਓ। ਇੱਕ ਅਭਿਆ ਅ- ਅਭਿਆਸ ਹੁੰਦਾ ਸੀ, ਇਹ ਪਤਾ ਨਹੀਂ ਉਹਦੇ ਨਾਲ ਨਾ ਉਹ ਵੇਖਦਾ ਰਹਿੰਦਾ ਸੀਗਾ ਡਬਲਯੂ ਡਬਲਯੂ ਈ।
ਹੁੰਦਾ ਸੀ ਉਹ
ਪਤਾ ਸ਼ਿਵਮ ਕੌਣ?
ਉਹ ਵੀ ਇਹਨਾਂ ਦਾ ਕੰਪਿਊਟਰ ਕੰਪਿਊਟਰ ਹੈਗਾ, ਗੋਲਡਬਰਗ ਦੀ ਪਾਗਲ ਰੈਸਲਿੰਗ ਵੇਖੀ ਜਾਣ ਵਿੱਚ।
ਉਹ ਸ਼ਿਵਮ ਦੇ
ਆਏ ਲਾ ਕਿੰਨਾ ਘੈਂਟ ਹੀ ਦਿਨ ਤੇਰਾ ਹੀ ਲਾਈ।
ਵੇ ਕੀ ਉਧਰ ਕਾਲਜ ਵਿੱਚ ਤੁਸੀਂ ਪਾਗਲ, ਉਹ ਕਾਲਜ ਵਿੱਚ ਹੀ ਰੈਸਲਿੰਗਾਂ ਕੋਈ ਡਾਊਨਲੋਡ ਕੀਤੀਆਂ ਨਾ।
ਫੇਰ ਸਰ ਦੀ ਸੋਚ ਹੀ ਗਲਤ ਹੈ ਵੈਸੇ, ਸਰ ਦੀ ਸੋਚ।
ਰੱਜੀ ਚੁੱਪ, ਉਹ ਛੋਟ ਪਰੇ ਮੈਂ।
ਲਓ ਜੀ, ਇੰਨਾ ਸੋਹਣਾ ਮੌਸਮ ਹੋਵੇ, ਮੌਸਮ ਇੰਨਾ ਸੋਹਣਾ ਕਿ ਹਵਾ ਹੀ ਬਹੁਤ ਠੰਡੀ ਚੱਲਣ ਡਈ ਆ।
ਮੈਨੂੰ ਤਾਂ ਲੱਗਦਾ ਉਂਝ ਹੀ ਮੀਂਹ ਆਇਆ ਨਾ,
ਮੈਨੂੰ ਲੱਗਦਾ ਮੀਂਹ ਵਾਕਿਆ ਹੀ ਆ ਜਾਣਾ ਵਾ, ਸਹੀ ਗੱਲ ਆ।
ਹਨਾ ਲੱਗਦਾ ਨਾ।
ਹਾਂ, ਤੇ ਇੱਥੇ ਅਸੀਂ ਬਣਾਉਣ ਲੱਗੇ ਆ ਆਲੂ ਆਲ ਆਲੂ ਜਿਹੜੇ ਬਾਲ ਕੇ ਲਿਆਂਦੇ ਹੋਏ ਆ, ਨਾਲ ਮਟਰ ਜਿਹੜੇ ਉਹ ਧੋ ਲਏ ਆਪਾਂ, ਕੱਢੇ ਆ, ਨਾਲ ਅਦਰਕ ਕੱਟ ਲਿਆ, ਨਾਲ ਮਿਰਚਾਂ ਵਾ ਤੇ ਸਮਾਨ ਸਮੂਨ ਪਿਆ ਕੁਛ।
ਆਲੂ ਮਟਰ ਦੀ ਸਬਜ਼ੀ ਤੇ ਆਲੂ।
ਅੱਗ ਬਾਲ ਲਈਏ ਹੁਣ, ਅੱਗ ਵੀ ਮਚਾਉਣੀ ਔਖੀ ਏ। ਮੈਂ ਤਾਂ ਬਾਲਣ ਢਿੰਜਣ ਹੈਗਾ, ਮੱਚ ਹੀ ਜਾਣੀ, ਐਡੀ ਗੱਲ ਨਹੀਂ। ਤੇਲ ਵੀ ਲੈ ਕੇ ਆਏ ਆਪਾਂ, ਤੇਲ ਨਹੀਂ ਮੱਚ ਜਾਣੀ।
ਨਹੀਂ, ਬਾਰਿਸ਼ ਨਹੀਂ ਹੋਣੀ ਕਿਉਂਕਿ ਕਾਲਾ ਘਣਾ ਬਾਦਲ ਨਹੀਂ ਆ ਹਨਾ।
ਨਹੀਂ, ਬੱਦਲ ਬਹੁਤ ਆ, ਉੱਤੋਂ ਬੱਦਲ ਘੁਲਿਆ ਜਿਹਾ ਪਿਆ ਵਾ, ਇਹ ਵੀ ਵੇਖੋ ਨਾ। ਕੱਟ ਲਾ ਕੱਟ ਲਾ, ਕਿੰਨੇ ਵਧੀਆ ਲੱਗਦੇ ਆਲੂ ਹਨਾ।
ਉਹ ਪੈਟਰੋਲ ਪਾਇਆ ਸੀ ਇਹਨੇ ਦਾ ਮਤਲਬ
ਰੱਖ ਦੇ, ਰੱਖ ਦੇ ਉੱਤੇ ਕੜਾਈ।
ਹਨਾ, ਤਾਂ ਇੰਨੀ ਤੇਜ਼ ਧਮਾਕਾ ਮਚਿਆ।
ਨਹੀਂ ਨਹੀਂ, ਰੁਕ ਜਾ ਜੀ, ਬਾਲ ਲੈਣ।
ਉਹ ਯਾਦ ਆ ਦੇਣ ਤਿਆਰ ਹੋ ਕੇ ਗਏ। ਚਲੋ ਆਪਾਂ ਪਹਿਲਾਂ ਸਭ ਤੋਂ ਓਲੀਵ ਆਇਲ ਪਾ ਲਾਂਗੇ।
ਰੱਜੀ, ਹੁਣ ਉਹ ਵੀ ਬਾਲਦਾ ਨਾ।
ਬਾਲ ਬਾਲ, ਉਹ ਤੇਰਾ ਕੰਮ ਹੋਣਾ ਚਾਹੀਦਾ ਨਾਲ ਦੀ ਨਾਲ ਹੀ। ਪਾਂਗੇ ਹਿੰਗ,
ਸਭ ਤੋਂ ਪਹਿਲਾਂ ਹਿੰਗ ਦਾ ਯੂਜ਼ ਕਰ ਲੈਣਾ।
ਹਿੰਗ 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 ਤੜਕਾ ਅੰਗ ਅੰਗ ਫੜਕਾ, हींग का तड़का अंग अंग फड़का। मिर्ची। उसके बाद हमारे पास जीरा अवेलेबल नहीं है, घुमाई की पड़ी,
ਗਮਾਈ ਕੀ ਪੜੀ ਟਿੱਗੀ ਰਹਿਣ ਦੇ, ਗਮਾਈ ਕੀ ਪੜੀ ਇੱਥੇ।
<laughs> टिकी टिकी पड़ी।
ਸਹਿ ਤਰੀਕੇ ਨਾਲ ਬਲ ਗਈ।
अदरक, अदरक डाले की पड़ी, ठीक है।
ਹੱਥ ਬਾਲ।
ਬਹੁਤ ਸਹਿਜ ਹੋ ਗਿਆ ਹਾਂ, ਹਵਾ ਨਾਲ ਸਗੋਂ ਕੰਮ ਜ਼ਿਆਦਾ ਹੋਣ ਡਿਆ ਵਧੀਆ।
ਹੈਲੋ।
ਉਹ ਫਿਰ ਹਵਾ ਇਦਾਂ ਨਾ ਵੀ ਅੱਗ ਬੁਝਦੀ ਨਹੀਂ, ਹਵਾ ਉਹ ਪ੍ਰੈਸ਼ਰ ਦਾ ਕੰਮ ਦੇਣ ਡਈ ਅੱਗ ਨੂੰ।
हाँ, अच्छे से फ्लेवर आ जाएगा अभी अद, अदरक का ਵੇਖ ਆਉਂਦਾ ਪਿਆ ਨਾ।
ਹਾਂ,
ਵਾਓ, it's green green. ਹੁਣ ਆਪਾਂ ਪਾ ਦਾਂਗੇ ਹਰੀ ਮਿਰਚੀ। ਹੁਣ ਆਪਾਂ ਪਾ ਦਾਂਗੇ ਪਿਊਰੀ,
ਇਹ ਕਿੱਥੋਂ ਲਿਆਈ? ਘਰੋਂ?
ਕਰਕੇ ਬਣਾ ਕੇ ਲਿਆਈ।
ਵਾਓ, ਮਸਾਲੇਦਾਰ ਤੇ ਇਦਾਂ ਹੀ ਬਣ ਗਈ ਆ। ਹੂੰ
अच्छी है ना?
ਲੂਣ।
लून डालेंगे, इसके बाद हम हल्दी डालेंगे। हल्दी हम जितनी भी डालेंगे उतना ही कलर आएगा। मिर्ची थोड़ी डालेंगे, है ना, बस। इसमें अभी हम लोग
ਅੱਛਾ, ਤੰਦੂਰ ਵਾਲੀਆਂ ਅੱਗ ਤੋਂ ਬਲੀ ਨਹੀਂ, ਨਹੀਂ ਬੁਝ ਗਈ ਆ।
ਬਲੂਗੀ ਮਟਰ ਪਾਈਏ ਹੁਣ ਆਪਾਂ,
ਹੂੰ ਵਾਓ, ਆਲੂ ਕਦੋਂ ਪਾਉਣੇ ਆ? ਹਾਂ, ਰੋਕ ਕੇ।
ਉਹ ਬਾਅਦ ਚ ਪਾਵਾਂਗੇ, ਇੰਨਾ ਵਧੀਆ ਜੇ ਹੋ ਜਾਣ।
ਚਲ ਬਲ ਗਈ।
ਯਾ ਦੇਖ ਦੇ।
ਚਲੋ ਜੀ, ਜਿੰਨਾ ਚਿਰ ਮਟਰ ਹੁੰਦੇ ਪਏ ਆ, ਆਪਾਂ ਧਨੀਆ ਲੈ ਆਈਏ, ਧਨੀਆ ਵੀ ਪਾਉਣਾ ਵਿੱਚ। ਤੇ ਠੰਡਾ ਮੌਸਮ ਆ, ਬਿਲਕੁਲ ਠੰਡਾ ਬਈ।
ਲੱਭ ਗਿਆ ਧਨੀਆ।
ਅੱਛੋ ਹੈ
ਆ ਮੇਥੀ ਵੀ ਤੋੜ ਲਾ, ਹੈਗੀ ਆ ਉਹ ਵੀ।
ਮੇਥੀ ਨਹੀਂ ਹੁਣ ਪਾਉਣੀ, ਉਸ ਤੋਂ ਖਾਲੀ ਪੜੀ
ਨਹੀਂ ਪਾਉਣੀ, ਚਲੋ।
ਕੰਨਾਂ 'ਚ ਵੱਜਦੀ ਪਈ ਹਨਾ।
ਹਾਂ ਵੈਸੇ ਹਵਾ ਬਹੁਤ ਆ, ਮੈਨੂੰ ਲੱਗਦਾ ਸ਼ਾਇਦ ਆਵਾਜ਼ ਘੱਟ ਆਵੇ।
ਤੁਹਾਡੇ ਤੱਕ ਆਵਾਜ਼ ਪਹੁੰਚੀ ਹੋਵੇ ਸਾਡੀ। ਧਨੀਆ ਕਾਟ ਲਈਏ, ਧਨੀਆ।
ਉਹ ਸੁੱਕਾ ਬਾਲਣ ਹੈ।
ਲਾਈ ਜਾ ਲਾਈ,
ਉਹ
ਚਲੋ ਗਾਇਸ, ਤੇ ਆਪਾਂ ਆਲੂ ਪਾ ਦਿੱਤੇ ਆ
ਹਿਲਾ ਦੇ ਇਹਨੂੰ।
ਸਮਾਈਲ ਦੇ ਨਾਲ।
ਹਲਟੋ ਦੇਣਾ ਰਜੀ, ਲਾਲ ਲਾਲ ਮਿਰਚ ਪਾ ਦੇ।
ਨਹੀਂ ਨਹੀਂ, ਕੱਲ ਵੀ ਤੂੰ ਜ਼ਿਆਦੀ ਪਾਤੀ ਮਿਰਚ, ਇਹਦਾ ਹੀ ਕੰਮ ਸੀ ਇਹਦਾ ਮਤਲਬ।
ਨਹੀਂ ਜਾ ਵਾਧੂ ਪੈ ਗਈ। ਹੂੰ ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਕਸੂਰੀ। ਕਸੂਰ ਕਿਹਦਾ ਇਹਦੇ ਚ?
ਵਾਵਾ ਪਾਏ, ਪਾ ਦੇ, ਹੋਰ ਪਾ ਦੇ,
ਕਸੂਰੀ ਮੇਥੀ।
ਹੋਰ ਪਾ ਦੇ। ਹਾਂ, ਸਮੈਲ ਬਹੁਤ ਵਧੀਆ ਇਹਦੀ ਆਉਂਦੀ ਨਾ।
ਬਸ ਜ਼ਿਆਦਾ ਵੀ ਮੈਨੂੰ ਨਹੀਂ ਸਮੈਲ ਚੰਗੀ ਲੱਗਦੀ। ਚਲ ਨਾਰਮਲੀ ਹਰ ਇੱਕ ਚੀਜ਼ ਵਧੀਆ ਲੱਗਦੀ।
ਕਿੰਨਾ ਵਧੀਆ ਹੈ। ਨਹੀਂ ਤੇ ਇਹਨੇ ਇੰਨੇ ਭਾਂਡੇ ਹੀ ਲਏ ਹੋਣੇ।
ਹੁਣ ਧਨੀਆ ਪਾ ਦੇ।
ਉਹ ਐਂਡ ਤੇ ਪਾਵਾਂਗੇ ਹੁਣ ਆ ਇੱਕ ਵਾਰੀ ਉਹ ਹਾਂ ਉਬਾਲ ਆਇਆ ਆਵੇ।
ਅੱਛਾ ਅੱਛਾ, ਉਹ ਕਰਨਾ ਇੱਕ ਵਾਰੀ। ਲੈ ਬਈ ਪਾ ਦੇ। ਹੂੰ
ਤੇ ਗਾਇਸ ਹੁਣ ਆਪਾਂ ਪਾ ਦਾਂਗੇ ਵਿੱਚ ਧਨੀਆ।
ਗੱਲ ਗਾਇਸ ਕਹਿੰਦਾ ਜੀ ਵੈਗਨ ਲੈਣੀ ਆ, ਮੈਂ ਕਿਹਾ ਸਾਈਕਲ ਲੈ ਲਾ, ਬਹੁਤ ਵੱਡੀ ਗੱਲ ਆ, ਪਰ ਨਹੀਂ ਮੰਨਦਾ।
ਠੀਕ ਹੈਗਾ, ਸਾਈਕਲ ਵੀ ਨਹੀਂ ਆਉਣਾ ਇੱਕ ਸੌ ਤੇਰਾਂ ਦਾ
ਅਕਾਊਂਟ 'ਚ ਹੋਣ ਇੱਕ ਸੌ ਤੇਰਾਂ ਰੁਪਈਏ।
ਤੇ ਗੱਲਾਂ ਕਰੇ ਜੀ ਵੈਗਨ ਦੀਆਂ।
ਆਹੋ, ਮੂੰਹ ਨੂੰ ਪੈਸਾ ਨਹੀਂ ਲੱਗਦਾ ਤੇਰੇ ਨੂੰ,
ਫਿਰ ਕਹਿੰਦਾ ਮੈਂ ਲੈ ਲੂੰਗਾ ਸਾਈਕਲ, ਲੈ ਲੂੰਗਾ ਸਾਈਕਲ ਵੀ ਨਹੀਂ ਆਉਣਾ।
ਤੇਰੇ ਤਾਂ ਮੂੰਹ ਨੂੰ ਟੈਕਸ ਲੱਗਣਾ ਚਾਹੀਦਾ।
ਹਾਂ, ਆ ਮਟਰ
ਬਣ ਗਈ ਤਿਆਰ।
ਬਣ ਗਈ ਸਬਜੀ, ਚਲੋ ਜੀ ਵਿਖਾਈਏ।
ਹੂੰ ਦੇਖ ਲੈ।
ਪਿੱਛੇ ਕਰ, ਹੋਰ ਪਿੱਛੇ ਕਰ ਲਾ ਢੱਕਣ। ਚੱਲ
ਹਾਂ
ਚਲੋ ਬਈ, ਹੁਣ ਰੋਟੀਆਂ ਪੱਕਣ ਲੱਗ ਪਈਆਂ ਵਾ ਤੰਦੂਰ ਵਾਲੀਆਂ,
ਥੋੜਾ ਜਿਹਾ ਤੇਲ ਲਾ ਮਟਰ।
ਆਹ ਕੀ ਕੀਤਾ ਈ ਓਏ?
ਤੇ ਭੁੱਖ ਵੀ ਲੱਗੀ ਹੋਈ ਆ ਬਈ।
ਕੋਈ ਨਹੀਂ, ਉਹ ਸੜ ਜੂ।
ਪਕਾਈ ਜਾਂਦਾ ਲਵਪ੍ਰੀਤ ਬਈ, ਤੰਦੂਰੀ ਭਾਈ ਆਇਆ ਹੋਇਆ ਵਾ, ਲਾਈ ਜਾਂਦਾ ਰੋਟੀਆਂ।
ਮੈਨੂੰ ਨਹੀਂ ਲੱਗਦਾ ਇਹਦੇ ਨਾਲ ਜਿਸ ਕਾਰਨ ਦਹੀਂ ਚੰਗਾ ਲੱਗੂ।
ਇੰਨੀ ਜਲਦੀ ਰਜੀ ਲੱਥੀ ਜਾਂਦੀਆਂ।
ਹਾਂ
ਜਲਦੀ ਕਰਨਾ, ਉਹਨੇ ਠੰਡਾ ਹੋ ਜਾਣਾ ਅੱਗ।
ਆ ਫੜ।
ਉਹ ਆ ਤੇਲ ਲਾ ਦਿਆ ਕਰਨਾ ਸਾਈਡ ਤੇ।
ਨਹੀਂ ਠੰਡਾ ਤਾਂ ਨਹੀਂ ਹੁੰਦਾ। ਆਹੋ ਨਹੀਂ ਲਾ ਦਿਆ ਕਰ ਤੇਲ।
ਇਹ
ਕਿੱਥੇ?
ਜਦੋਂ ਆ ਇੱਕ ਵਾਰੀ ਏਦਾਂ ਜਦੋਂ
ਹਾਂ, ਲਾ ਹੁਣ।
ਹਾਂ
ਤੂੰ ਲਾਣਾ ਮੈਨੂੰ ਟਾਈਮ ਨਹੀਂ
ਪਾਗਲ ਯਾਰ,
ਆ ਲੈ। ਇਹ ਤਾਂ ਖਤਮ ਕਿੰਨੇ ਕਰ You have a call, bro. Dad.
ਚੱਕ ਲਾ।
ਯੈਸ. ਹਾਂ ਡੈਡੀ। ਠੀਕ ਆ, ਕਹਿ ਦਿੰਦਾ। ਓਕੇ ਠੀਕ ਆ। ਓਏ ਜਾ।
ਜਲਦੀ ਕਰ। ਹੁਣ ਵੇਨੇ ਆਪਾਂ ਤੇਲ ਲਾ ਕੇ ਕਿਵੇਂ ਪੱਕਦੀ, ਫਿਰ ਉਹਨੂੰ ਵੀ ਤੇਲ ਲਾਵਾਂਗੇ, ਹਨਾ?
ਹੂੰ ਕਿਵੇਂ ਦੀ ਲੱਥੀ ਹੋਈ ਉਹ ਰੋਟੀ? ਵਧੀਆ ਲੱਥੀ ਕਿ ਨਹੀਂ? ਤੇਲ ਲਾ ਕੇ
ਰੱਜੀ, ਜਲਦੀ ਕਰ।
ਹਾਂ, ਤੇਲ ਲਾਇਆ, ਇੱਕ ਸੁੱਕ ਗਿਆ ਸੀਗਾ।
ਪਤਾ ਨਹੀਂ, ਮੈਨੂੰ ਲੱਗਦਾ ਜ਼ਿਆਦਾ ਸੇਕ ਵਾ।
ਨਹੀਂ ਹੁੰਦੀਆਂ ਤੰਦੂਰੀ, ਸੇਕ ਜ਼ਿਆਦਾ ਵਾ, ਥੱਲੇ ਲੱਗ ਜਾਂਦੀ ਆ। ਉਹ ਵੇਖ ਕਿੱਥੇ ਲਾਤੀ ਰੋਟੀ ਇਹਨੇ, ਸੇਕ ਜ਼ਿਆਦਾ ਹਨਾ।
ਹੂੰ, ਗਲਤ ਲੱਗ, ਉਹ ਗਲਤ ਲੱਗ।
ਹਾਂ, ਥੋੜਾ ਉੱਤੇ ਰੱਖਣਾ। ਮੇਰਾ ਤਾਂ ਜੀ ਕਰੀ ਜਾਂਦਾ, ਮੈਂ ਤਾਂ ਕਹਿੰਨਾ ਖਾ ਕੇ ਵੇਖਾਂ ਮੈਂ।
ਲਾਪਰੀ ਤਾਂ ਦਹੀਂ ਦੀ ਲੋੜ ਹੈਗੀ ਆ।
ਕਿਉਂ
ਹੁਣ ਆਪਾਂ ਰੋਟੀਆਂ ਨੂੰ ਚੋਪੜ ਲਈਏ ਮਾੜਾ ਜਿਹਾ ਤੇ ਮੋਟਰ ਤੇ ਖਾ ਕੇ ਜਾਂਦੇ। ਇੱਕ ਹੀ ਥਾਲੀ ਆ ਆਪਣੇ ਕੋਲ, ਅਸੀਂ ਤਿੰਨਾਂ ਨੇ ਇੱਕ ਨਾਲ ਹੀ ਖਾ ਲੈਣਾ ਵਾ। ਨਾਲੇ ਤੁਹਾਨੂੰ ਸਵਾਦ ਦੱਸਾਂਗੇ ਬਈ, ਸਬਜ਼ੀ ਤੰਦੂਰ ਵਾਲੀ ਰੋਟੀ ਕਿਵੇਂ ਦੀ ਪੱਕੀ ਤੇ ਸਵਾਦ ਦੱਸਾਂਗੇ ਬਈ ਇੱਥੇ ਹੀ। ਤੇ ਬਾਕੀ ਲਾਪਰੀ ਲੈਣ ਗਿਆ ਹੋਇਆ ਦਹੀਂ ਘਰੋਂ, ਤੇ ਦਹੀਂ ਲੈ ਆਵੇ ਤੇ ਫਿਰ ਆਪਾਂ ਖਾਂਦੇ ਆ। ਚਲੋ ਜੀ, ਆਪਣੀ ਜਿਹੜੀ ਸਬਜ਼ੀ ਰੈਡੀ ਆ ਤੇ ਹੁਣ ਆਪਾਂ ਇਕੱਠਿਆਂ ਤਿੰਨਾਂ ਨੇ ਬਹਿ ਕੇ ਇਕੱਠਿਆਂ ਇੱਕ ਪਲੇਟ 'ਚ ਹੀ ਖਾਣਾ ਵਾ। ਵਾਓ, ਕਿੰਨਾ ਸੋਹਣੀ ਸਬਜ਼ੀ ਬਣੀ ਬਈ। ਮੈਂ ਤੇ ਇੱਕ ਖਾ ਵੀ ਲਈ ਰੋਟੀ, ਸਵਾਦ ਬੜੀ।
ਅੱਛਾ, ਦਹੀਂ ਕਿੰਨਾ ਵਧੀਆ ਲਿਆਇਆ ਵਾ।
ਅੱਛਾ, ਦਹੀਂ ਵੀ ਲੈ ਆਂਦਾ ਬਈ, ਬੂੰਦੀ ਬਾਂਦੀ ਪਾ ਕੇ ਲਿਆਇਆ। ਫੁੱਲ ਭਰ ਲਾ, ਕਿਉਂਕਿ ਵਾਰ-ਵਾਰ ਦਹੀਂ ਥੋੜੀ ਪਾਈ ਜਾਏਗੀ।
ਰੱਜੀ, ਆ ਚਾਹੀਦੀਆਂ?
ਕਿਆ ਬਾਬੂ ਭਈਆ,
ਨਹੀਂ, ਇਹ ਨਹੀਂ ਚਾਹੀਦੀਆਂ। ਨਹੀਂ ਨਹੀਂ, ਇੱਕ ਚ ਹੀ ਖਾ ਲੈਣੀ, ਇਹਨਾਂ ਨੂੰ ਕੀ ਕਰਨਾ।
ਇੱਕ ਚ ਹੀ ਖਾਣੀ ਆ।
ਚਲੋ, ਮੈਂ ਕਿਹਾ ਇਹਦੇ ਚ ਇੱਕ ਬੰਦਾ ਖਾ ਲੈਂਦਾ ਵਾ ਹਨਾ, ਇੱਕ ਮੈਂ ਇਹਦੇ ਚ ਖਾ ਲੈਣਾ।
ਬਸ ਬਸ ਬਸ
ਸਹੀ ਆ ਰੱਜੀ?
ਜੀ। ਹੁਣ ਤੰਦੂਰੀ ਰੋਟੀਆਂ ਜਿਹੜੀਆਂ ਆਪਾਂ ਪਕਾਈਆਂ ਸੀ, ਉਹ ਵੀ ਟਕਾ ਲਈਏ ਤਾਂ ਟਕਾ ਲਈਆਂ।
ਮਿਰਚ ਕਿੱਥੇ ਗਈ ਜਿਹੜੀ ਰੱਖੀ?
ਲਓ ਜੀ, ਆ ਆਪਣੀ ਮਿਰਚ। ਮਿਰਚ ਕੌਣ ਖਾਊਗਾ?
ਮੈਂ
ਜੋਲੋ ਚ ਪੁੱਤੇ ਟਕਾ ਦੇਣਾ ਸੀ।
ਅੱਜ
ਲਓ ਜੀ, ਹੁਣ ਆਪਾਂ ਸਾਰੇ ਜਣੇ ਬਹਿ ਕੇ ਖਾਈਏ ਰੋਟੀ ਤੇ ਮੋਟਰ ਤੇ ਨਜ਼ਾਰੇ ਵੱਖਰੇ ਹੀ ਆ। ਤੇ ਇੱਥੇ ਬਹਿ ਕੇ ਖਾਣ ਲੱਗੇ ਆਪਾਂ ਤੰਦੂਰੀ ਰੋਟੀ ਤੇ ਨਾਲ ਆਲੂ ਮਟਰ ਦੀ ਸਬਜ਼ੀ। ਬਈ ਦੱਸੋ ਕਿਵੇਂ ਸਵਾਦ?
ਬਹੁਤ
ਚਲੋ ਆਪਾਂ ਵੀ ਖਾ ਲਈਏ ਹੁਣ, ਜੀ ਬਹੁਤ ਕਰਦਾ ਪਿਆ। ਚਲੋ ਜੀ, ਖਾ ਲਈਏ। ਓਹੋ, ਇੱਕ ਤਾਂ ਇਹ ਬੜੇ ਗੰਦੇ ਆ, ਮਗਰੋਂ ਦਿਖੀ ਜਾਂਦੇ ਹੋਣੇ।
ਰੱਜੀ, ਰੋਟੀਆਂ ਵਾਲਾ ਡੱਬਾ ਇਹਨੂੰ ਕਰੀ, ਡੱਬਾ ਇੱਧਰ ਮੇਰੇ ਵੱਲ ਕਰ ਦੇਣਾ।
ਹੂੰ ਆ ਫੜਾ ਦੇ।
ਹੂੰ
ਹਨਾ, ਘੱਟ ਆ ਨਾ ਲੂਣ ਥੋੜਾ।
ਹੂੰ ਹੂੰ
ਹਨਾ?
ਮਿਰਚ ਕੌੜੀ ਆ।
ਇਹ ਬਹੁਤ ਕੌੜੀ ਆ।
ਹੂੰ।
ਦੂਜੀਆਂ ਨੀ ਲੱਗੀਆਂ?
ਫਸਟ ਵਾਰੀ ਜਦੋਂ ਆਪਣੀਆਂ ਟੁੱਟੀਆਂ ਨਾ, ਉਦੋਂ ਮਿੱਠੀਆਂ ਹੋਣਗੀਆਂ।
ਹੂੰ। ਕਦੋਂ ਆਓ?
ਜੀ ਭਾਂਡੇ ਖਾਲੀ ਕਰ ਗਏ, ਬੇੜਾ ਬਹਿ ਜੇ ਤਾਂ ਅਸੀਂ ਤੇ ਸਾਰੀਆਂ ਰੋਟੀਆਂ ਖਾ ਗਏ ਤੇ ਹੁਣ ਉਹ ਲਾਪਰੀ ਕੋ ਤਾਂ ਸਾਹ ਨਹੀਂ ਲਿਆ ਜਾਂਦਾ। ਕਹਿੰਦੇ ਕਿੱਧਰ ਗਿਆ? ਮੇਰੀਆਂ ਚੱਪਲਾਂ ਵੀ ਪਾ ਗਿਆ ਆ ਪਈਆਂ। ਰੱਜੀ ਵੀ ਸੈਰ ਕਰਨ ਗਈ, ਉਹ ਵੀ ਦੋਵੇਂ ਇੱਕੋ ਜਿਹੀ ਦੋ। ਝੂਠ ਮਾਰਦਾ, ਝੂਠ।
ਉਹ ਲੈਟਰਿਨ ਚੱਲਿਆ, ਲੈਟਰਿਨ ਗਿਆ।
ਨਾ ਨਾ, ਝੂਠ ਮਾਰਦਾ। ਇਹ ਸੈਰ ਕਰਦਾ ਪਿਆ ਤੇ ਰੱਜੀ ਵੀ ਨਾਲ। ਰੱਜੀ ਦਾ ਜੀ ਪੱਠੇ ਵੱਢਦਾ ਪਿਆ ਏ ਅੱਜ, ਤੇ ਪੱਠੇ ਤਾਂ ਵੱਢਦਾ ਵਾ ਵੀ ਕੰਮ ਔਖਾ ਵਾ ਤੇ ਕੰਮ ਸੌਖਾ ਕਰਨ ਲਈ ਵੀ ਸਾਹ ਆ ਜੇ, ਤੇ ਕਹਿੰਦਾ ਵੀ ਪੱਠੇ ਵੱਢ ਲਗੇ।
ਗਾਇਸ, ਇੱਕ ਸੌ ਇਕਿਆਸੀ ਰੁਪਏ ਇਹਦੇ ਅਕਾਊਂਟ 'ਚ ਆ ਬਸ।
ਚੰਗਾ ਯਾਰ, ਬਾਏ ਬਾਏ।
ਕਦੀ ਨਹੀਂ ਬਚਾਏ ਇਹਨੇ, ਇਹਦੇ ਕੋਲ ਸਾਈਕਲ ਲੈਣ ਜੋਗੇ ਪੈਸੇ। ਇਹ ਵਾ ਰੋਟੀ ਵਾਲਾ ਟਿਫਨ ਲੈ ਸਕਦਾ ਵਾ ਤੇ ਫੇਰ ਦਿਹਾੜੀ ਤੇ ਜਾ।
ਯਾਰ ਤੇਰੀ ਨਾਲ।
ਹਾਂ ਬਈ।